ਦਲਜੀਤ ਸਿੰਘ ਜੀ, ਆਪਾਂ ਗੱਲ ਕਰੀਏ ਯੂਕਰੇਨ ਅਤੇ ਰਸ਼ੀਆ ਦੇ ਵਾਰ ਦੇ ਉੱਤੇ, ਜੇ ਆਪਾਂ ਗਿਣਤੀ ਕਰੀਏ ਤਾਂ ਆਪਾਂ ਸੌ ਤੋਂ ਵੱਧ ਆਪਾਂ ਇਸ ਟੌਪਿਕ ਨੂੰ ਵੀਡੀਓ ਵਿੱਚ ਕਵਰ ਕੀਤਾ ਹੋਊਗਾ। ਤੁਸੀਂ ਹਰ ਵਾਰ ਕਹਿ ਲਓ ਕਿ ਆਪਣੀ ਰਾਏ, ਆਪਣੇ ਵਿਚਾਰ ਦਰਸ਼ਕਾਂ ਦੇ ਅੱਗੇ ਰੱਖੇ ਨੇ। ਗੱਲ ਹੁਣ ਫਿਰ ਉੱਥੇ ਨਿਬੜੀ ਹੈ ਜਿੱਥੇ ਆਪਾਂ ਸਾਲ ਦੋ ਸੌ ਸਾਲ ਪਹਿਲਾਂ ਵੀ ਗੱਲ ਕਰਦੇ ਪਏ ਸੀਗੇ ਕਿ ਕਿੱਥੇ ਜਾ ਕੇ ਨਿਬੜੇਗੀ। ਤੇ ਜੋ ਕਹਿ ਲਓ ਕਿ ਡੋਨਾਲਡ ਟਰੰਪ ਨੇ ਸਾਲ ਪਹਿਲਾਂ ਵੀ ਬਿਆਨ ਦਿੱਤਾ ਸੀਗਾ ਕਿ ਯੂਕਰੇਨ ਨੂੰ ਆਪਣੀ ਜਗ੍ਹਾ ਛੱਡਣੀ ਪੈਣੀ ਹੈ, ਰਸ਼ੀਆ ਦੇ ਅੱਗੋਂ ਜੰਗ ਹਾਰ ਚੁੱਕੇ ਹੈ। ਉਹ ਕਦੇ ਵੀ ਉਹਨਾਂ ਨੇ ਇਹ ਡਿਕਲੇਅਰ ਨਹੀਂ ਕੀਤਾ ਸੀ ਕਿ ਅਸੀਂ ਜਿੱਥੇ ਜਿੱਤ ਜਾਵਾਂਗੇ। ਹੁਣ ਵੀ ਡੋਨਾਲਡ ਟਰੰਪ ਨੇ ਉੱਥੇ ਹੀ ਆ ਕੇ ਗੱਲ ਨਿਬੇੜਦੇ ਪਏ ਨੇ, ਉੱਥੇ ਹੀ ਆ ਕੇ ਹੁਣ ਯੂਕਰੇਨ ਤੇ ਪ੍ਰੈਸ਼ਰ ਪਾ ਰਹੇ ਨੇ ਕਿ ਤੁਸੀਂ ਉਹਨਾਂ ਜੋ ਡੋਨਾਲਡ ਟਰੰਪ ਨੇ ਸਿੱਧੇ ਤੌਰ ਉੱਤੇ ਬਿਆਨ ਦਿੱਤਾ ਹੈ ਯੂਕਰੇਨ ਨੂੰ ਕਿ ਤੁਸੀਂ ਮੰਨ ਲਓ, ਤੁਸੀਂ ਸਵੀਕਾਰ ਕਰ ਲਓ ਕਿ ਤੁਸੀਂ ਹਾਰ ਗਏ ਹੋ ਹੁਣ ਯੂਕਰੇਨ ਤੋਂ, ਜੰਗ ਵੀ ਹਾਰ ਗਏ ਹੋ ਤੇ ਆਪਣੀ ਲੈਂਡ ਵੀ ਹਾਰ ਗਏ ਹੋ, ਜੋ ਜ਼ਮੀਨ ਹੁਣ ਕਬਜ਼ਾ ਰਸ਼ੀਆ ਨੇ ਕੀਤਾ ਤੁਸੀਂ ਉਹ ਵੀ ਹਾਰ ਚੁੱਕੇ ਹੋ, ਉਹ ਵੀ ਵਾਪਸ ਨਹੀਂ ਮਿਲਣ ਵਾਲੀ। ਇਹ ਬਿਆਨ ਡੋਨਾਲਡ ਟਰੰਪ ਦਾ, ਇਹੀ ਗੱਲ ਉਹਨਾਂ ਨੇ ਸਾਲ ਕੁ ਪਹਿਲਾਂ ਕਹੀ ਸੀ, ਇਹ ਹੁਣ ਦੁਬਾਰਾ ਕਹਿ ਦਿੱਤੀ ਹੈ। ਕੀ ਲੱਗਦਾ ਹੈ ਹੁਣ ਤੁਸੀਂ ਇਹ ਜੰਗ ਹੁਣ ਕਿੱਥੇ ਜਾ ਕੇ ਨਿਬੜੇਗੀ? ਕਿਉਂਕਿ ਰਸ਼ੀਆ ਤੇ ਅਮਰੀਕਾ ਤਾਂ ਤਿਆਰ ਹੋ ਗਏ ਨੇ ਕਿ ਕਿਸੇ ਗੱਲ ਕਿੱਥੇ ਨਿਬੇੜਨੀ ਹੈ, ਪਰ ਜੋ ਹੁਣ ਜਿਸਨੇ ਸਿੰਗ ਫਸਾਏ ਹੋਏ ਨੇ ਉਹ ਯੂਕਰੇਨ ਹੈ, ਸਿਰਫ ਉਹੀ ਕਹਿ ਲਓ ਕਿ ਇੱਕ ਅੜਿਆ ਹੋਇਆ, ਉਸ ਦੇ ਨਾਲ ਜੋ ਯੂਰਪੀਅਨ ਦੇਸ਼ ਨੇ ਉਹ ਅੜੇ ਹੋਏ ਨੇ। ਕਿਵੇਂ ਲੱਗਦਾ ਕਿ ਹੁਣ ਬਿਆਨ ਦੇ ਵਿੱਚ ਉਹਨਾਂ ਨੇ ਸਿੱਧੇ ਤੌਰ ਤੇ ਕ੍ਰਿਟਿਸਾਈਜ਼ ਟਰੰਪ ਨੇ ਯੂਰਪੀਅਨ ਲੀਡਰ ਦਾ ਵੀ ਕੀਤਾ ਹੈ? ਕਿਵੇਂ ਦੇਖਦੇ ਹੋ ਇਸ ਵੱਡੇ ਕਹਿ ਲਓ ਕਿ ਆਪਾਂ ਗਲੋਬਲ ਦੇ ਵੱਡੇ ਜੋ ਘਟਨਾ ਸੀਗੀ, ਇੱਕ ਵਾਰ ਸੀ ਇੰਨੇ ਸਾਲਾਂ ਦੀ, ਕੀ ਕਹੋਗੇ ਇਸ ਬਾਰੇ ਤੁਸੀਂ?
ਹਾਂਜੀ, ਬਿਲਕੁਲ ਬਿਲਕੁਲ। ਯੂਕਰੇਨ ਰਸ਼ੀਆ ਵਾਰ ਜਿਹਨੇ ਪੂਰੀ ਦੁਨੀਆ ਦੇ ਹਾਲਾਤ ਜਿਹੜੇ ਨੇ ਉਹ ਬਦਤਰ ਕੀਤੇ ਹੋਏ ਨੇ, ਮਹਿੰਗਾਈ ਜਾਂ ਫਿਰ ਹੋਰ ਕਹੀਏ ਇੱਕ ਹੋਰ ਤਰ੍ਹਾਂ ਦੀਆਂ ਕ੍ਰਾਈਸਿਸ ਜਿਹੜੀਆਂ ਨੇ ਉਹ ਯੂਰਪੀਅਨ ਮੁਲਕਾਂ ਦੇ ਵਿੱਚ, ਇੰਗਲੈਂਡ, ਰਸ਼ੀਆ, ਇਹ ਸਾਰੇ ਪਿੱਛੇ ਜਿਹੜਾ ਹੈ ਹੋਈਆਂ ਹੋਈਆਂ ਨੇ। ਸੋ ਇਸ ਵਾਰ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਇਹਦਾ ਪਹਿਲਾਂ ਇਹ ਦੇਖਣਾ ਹੋਊਗਾ ਵੀ ਇਹ ਸ਼ੁਰੂ ਕਿੱਦਾਂ ਹੋਈ ਸੀ। ਇਹ ਸ਼ੁਰੂ ਹੋਣ ਦਾ ਜਿਹੜਾ ਕਾਰਨ ਹੈਗਾ ਉਹ ਹੈ ਯੂਰਪੀਅਨ ਯੂਨੀਅਨ ਦੀ ਚੁੱਕ ਅਤੇ ਬਾਈਡਨ ਐਡਮਿਨਿਸਟ੍ਰੇਸ਼ਨ ਦੀ ਚੁੱਕ, ਕਿਉਂਕਿ ਜਦੋਂ ਬਾਈਡਨ ਹੋਰੀ ਜਿਹੜੇ ਨੇ ਅਮਰੀਕਾ ਦੇ ਰਾਸ਼ਟਰਪਤੀ ਸੀ, ਉਸ ਵੇਲੇ ਇਹ ਜੰਗ ਸ਼ੁਰੂ ਹੁੰਦੀ ਹੈ ਤੇ ਉਹਨਾਂ ਦੀ ਥਾਪੜੇ ਦੇ ਨਾਲ ਹੀ ਯੂਕਰੇਨ ਜਿਹੜਾ ਹੈ ਉਹ ਰਸ਼ੀਆ ਦੇ ਨਾਲ ਪੰਗਾ ਲੈਣਾ ਜਿਹੜਾ ਹੈਗਾ ਉਹ ਮੰਨਿਆ ਸੀ, ਸਵੀਕਾਰ ਕੀਤਾ ਸੀ। ਅਦਰਵਾਈਜ਼ ਆਪਾਂ ਦੇਖੀਏ ਵੀ ਯੂਕਰੇਨ ਕੱਲਾ ਰਸ਼ੀਆ ਦੇ ਨਾਲ ਕਦੀ ਵਾਰ ਕਰ ਹੀ ਨਹੀਂ ਸੀ ਸਕਦਾ। ਮਤਲਬ ਕਿ ਜੇ ਰਸ਼ੀਆ ਵੰਗਾਰਦਾ ਵੀ ਤਾਂ ਯੂਕਰੇਨ ਨਿੱਠ ਕੇ ਬਹਿ ਜਾਂਦਾ। ਪਰ ਥਾਪੜਾ ਕਿਹਨੇ ਦਿੱਤਾ? ਅਮਰੀਕਾ ਨੇ, ਤੇ ਨਾਲ ਦਿੱਤਾ ਯੂਰਪੀਅਨ ਯੂਨੀਅਨ ਨੇ ਕਿ ਤੁਹਾਨੂੰ ਨਾਟੋ ਨਾਟੋ ਦੇ ਵਿੱਚ ਸ਼ਾਮਲ ਕਰਨਾ ਹੈ ਤੇ ਰਸ਼ੀਆ ਨਹੀਂ ਚਾਹੁੰਦਾ ਤੇ ਤੁਸੀਂ ਲੜੋ, ਅਸੀਂ ਤੁਹਾਡੀ ਬੈਕਅਪ ਤੇ ਹਾਂ। ਉਸ ਤੋਂ ਬਾਅਦ ਕੀ ਹੁੰਦਾ ਹੈ, ਇਹ ਵਾਰ ਜਿਹੜੀ ਹੈ ਸ਼ੁਰੂ ਹੋ ਜਾਂਦੀ ਹੈ ਤੇ ਅਮਰੀਕਾ ਵੀ ਥੋੜਾ ਬਹੁਤਾ ਅਸਲਾ ਜਿਹੜਾ ਹੈ ਵੈਪਨਰੀ ਦੇਣੀ ਸ਼ੁਰੂ ਕਰ ਦਿੰਦਾ ਹੈ, ਯੂਰਪੀਅਨ ਮੁਲਕ ਵੀ ਕਰ ਦਿੰਦੇ ਨੇ। ਫਿਰ ਜਿਹੜੇ ਵੱਡੀ ਤਬਦੀਲੀ ਆਉਂਦੀ ਹੈ ਉਹ ਆਉਂਦੀ ਹੈ ਅਮਰੀਕਾ ਦੀ ਸਰਕਾਰ ਜਦੋਂ ਬਦਲਦੀ ਹੈ। ਡੋਨਲਡ ਟਰੰਪ ਨੇ ਆਉਣ ਤੋਂ ਪਹਿਲਾਂ ਹੀ ਇਹ ਗੱਲਾਂ ਕਹੀਆਂ ਸੀ ਕਿ ਮੈਂ ਇਹ ਵਾਰਸ ਜਿਹੜੀਆਂ ਰੁਕਵਾਵਾਂਗਾ। ਹਾਲਾਂਕਿ ਬਾਈਡਨ ਐਡਮਿਨਿਸਟ੍ਰੇਸ਼ਨ ਜਿਹੜੀ ਹੈਗੀ ਹੈ ਉਹਨਾਂ ਨੇ ਵਾਰ ਸ਼ੁਰੂ ਕਰਵਾਈ ਤੇ ਯੂਰਪੀਅਨ ਯੂਨੀਅਨ ਨੇ ਵਾਰ ਸ਼ੁਰੂ ਕਰਵਾਈ, ਪਰ ਜਿਹੜੇ ਡੋਨਲਡ ਟਰੰਪ ਸੀ ਉਹਨਾਂ ਦਾ ਕਹਿਣਾ ਸੀ ਕਿ ਮੈਂ ਜਦੋਂ ਸੱਤਾ ਦੇ ਵਿੱਚ ਆ ਗਿਆ ਤਾਂ ਮੈਂ ਇਹ ਵਾਰ ਜਿਹੜੀ ਆ ਰੁਕਵਾ ਦੇਣੀ ਹੈ। ਖੈਰ, ਜਦੋਂ ਤੇ ਇੱਕ ਸਾਲ ਹੋ ਗਿਆ ਡੋਨਲਡ ਟਰੰਪ ਹੋਰਾਂ ਨੂੰ ਰਾਸ਼ਟਰਪਤੀ ਦੇ ਅਹੁਦੇ ਤੇ, ਤੇ ਉਹਨਾਂ ਨੇ ਬਾਰ-ਬਾਰ ਕੋਸ਼ਿਸ਼ਾਂ ਕੀਤੀਆਂ ਕਿ ਇਹ ਵਾਰ ਜਿਹੜੀ ਹੈਗੀ ਹੈ ਰੁਕ ਜਾਵੇ। ਸੋ ਮਤਲਬ ਕਹਿਣ ਦੇ ਭਈ ਯੂਕਰੇਨ ਨੂੰ ਫਸਾ ਕੇ ਤੇ ਇਹ ਹੁਣ ਜਿਹੜੀ ਧਿਰ ਹੈਗੀ ਅਮਰੀਕਾ ਵਾਲੀ, ਇਹ ਪਿੱਛੇ ਹਟਦੀ ਪਈ ਆ। ਇਹਨਾਂ ਵੱਲੋਂ ਕ੍ਰਿਟੀਸਾਈਜ਼ ਵੀ ਜਿਹੜਾ ਜ਼ੈਲੈਂਸਕੀ ਨੂੰ ਅਮਰੀਕਾ ਬੁਲਾ ਕੇ ਕੀਤਾ ਗਿਆ ਕਿ ਤੁਸੀਂ ਤੁਹਾਡੇ ਕੋਲ ਕਾਰਡ ਨਹੀਂ ਹੈ, ਤੁਸੀਂ ਕਿੱਦਾਂ ਲੜੋਗੇ, ਤੁਹਾਡੇ ਕੋਲ ਇੰਨੀ ਗੱਲਬਾਤ ਨਹੀਂ ਹੈ। ਸੋ ਅੱਜ ਵੀ ਉਹੀ ਗੱਲ ਜਿਹੜੀ ਹੈਗੀ ਆ ਕੀਤੀ ਗਈ ਹੈ। ਸੋ ਇਹ ਮੈਂ ਯੂਕਰੇਨ ਦੇ ਨਾਲ ਕੀਤਾ ਗਿਆ ਧੋਖਾ ਵੀ ਮੰਨ ਸਕਦਾ। ਆਪਾਂ ਜੇ ਇਦਾਂ ਸਿੱਧੇ ਸ਼ਬਦਾਂ 'ਚ ਕਹੀਏ ਵੀ ਯੂਕਰੇਨ ਨੂੰ ਚੁੱਕ ਚਾੜ ਕੇ ਕਿ ਭਾਈ ਅਸੀਂ ਖੜੇ ਹਾਂ ਤੁਹਾਡੇ ਨਾਲ, ਤੁਸੀਂ ਅੱਗੇ ਲੱਗੋ, ਤੇ ਅੱਜ ਪੈਰ ਪਿੱਛੇ ਖਿੱਚੇ ਜਾ ਰਹੇ ਨੇ। ਅੱਜ ਡੋਨਲਡ ਟਰੰਪ ਹੋਰੀ ਕੀ ਕਹਿ ਰਹੇ ਆ? ਉਹ ਕਹਿ ਰਹੇ ਆ ਕਿ ਤੁਸੀਂ ਮੰਨ ਲਓ, ਯੂਕਰੇਨ ਨੂੰ ਕਹਿ ਰਹੇ ਆ ਕਿ ਤੁਸੀਂ ਮੰਨ ਲਓ ਤੁਸੀਂ ਵਾਰ ਜਿਹੜੀ ਆ ਉਹ ਹਾਰ ਚੁੱਕੇ ਹੋ, ਰਸ਼ੀਆ ਜਿਹੜਾ ਹੈ ਉਹ ਵਾਰ ਜਿੱਤਦਾ ਪਿਆ, ਤੁਹਾਡੀ ਲੈਂਡ ਜਿਹੜੀ ਹੈਗੀ ਆ ਉਹ ਜਾਣ ਦਿਓ, ਜਿੰਨੀ ਜਿੰਨੀ ਰਸ਼ੀਆ ਨੇ ਕਬਜ਼ਾ ਕਰ ਲਿਆ ਉਹਨੂੰ ਜਾਣ ਦਿਓ, ਛੱਡੋ ਤੇ ਲੜਾਈ ਜਿਹੜੀ ਆ ਉਹ ਬੰਦ ਕਰੋ। ਫਿਰ ਡੋਨਲਡ ਟਰੰਪ ਹੋਰੀ ਕਹਿੰਦੇ ਨੇ ਵੀ ਜੇ ਤੁਸੀਂ ਨਹੀਂ ਰੁਕਦੇ ਤਾਂ ਤੁਸੀਂ ਵਰਲਡ ਵਾਰ ਥ੍ਰੀ ਨੂੰ ਸੱਦਾ ਦੇ ਰਹੇ ਹੋ। ਇਹ ਵਾਕਿਆ ਅਸੀਂ ਇੱਕ ਸਾਲ ਤੋਂ ਜਾਂ ਦੋ ਸਾਲ ਤੋਂ ਇਹ ਗੱਲਾਂ ਕਰਦੇ ਆ ਰਹੇ ਹਾਂ ਕਿ ਵਰਲਡ ਵਾਰ ਵਾਲੇ ਪਾਸੇ ਨੂੰ ਜਿਹੜੀ ਗੱਲਬਾਤ ਹੈ ਉਹ ਵੱਧ ਰਹੀ ਹੈ। ਉਹ ਰਸ਼ੀਅਨ ਯੂਕਰੇਨ ਦੀ ਜੰਗ ਹੋਵੇ ਭਾਵੇਂ ਏਸ਼ੀਆ ਦੇ ਵਿੱਚ ਉਥਲ ਪੁਥਲ ਹੋਵੇ, ਇਹ ਜਦੋਂ ਸਾਰਾ ਆਪਾਂ ਮਿਲਾ ਕੇ ਦੇਖਦੇ ਹਾਂ ਤੇ ਹਾਲਾਤ ਵਾਕਈ ਇਸ ਤਰ੍ਹਾਂ ਦੇ ਬਣ ਜਾਣਗੇ ਜੇ ਯੂਕਰੇਨ ਰਸ਼ੀਆ ਵਾਰ ਨਹੀਂ ਰੁਕਦੀ। ਹੁਣ ਤੱਕ ਦੇਖੋ ਇਹ ਵਾਰ ਦੇ ਵਿੱਚ ਆਮ ਇਨਸਾਨ ਮਰੇ ਨੇ। ਅਸੀਂ ਕਹਿੰਦੇ ਹਾਂ ਕਿ ਵੀਹ ਤੋਂ ਪੱਚੀ ਆ ਗਿਆ, ਉੱਪਰ ਯੂਐਨ ਬੈਠੀ ਹੋਈ ਹੈ, ਅਮਰੀਕਾ ਬੈਠੀ ਹੋਈ ਹੈ, ਕਿਸੇ ਨਾਲ ਧੱਕਾ ਨਹੀਂ ਕਰਨ ਦਿੰਦਾ। ਸੋ ਜੇ ਗਿਣਤੀ ਕਰਨੀ ਹੋਵੇ ਨਾ, ਹੁਣ ਤੱਕ ਜਿਹੜੀਆਂ ਮੌਤਾਂ ਹੋਈਆਂ ਨੇ ਇਕਿਆਸੀ ਹਜ਼ਾਰ ਯੂਕਰੇਨੀਅਨ ਜਿਹੜੇ ਫੌਜੀ ਨੇ ਉਹ ਇਹਦੇ ਵਿੱਚ ਮਾਰੇ ਗਏ ਨੇ ਤੇ ਡੇਢ ਲੱਖ ਦੇ ਕਰੀਬ ਰਸ਼ੀਅਨ ਜਿਹੜੀ ਹੈ ਮਿਲਟਰੀ ਮਾਰੀ ਗਈ ਹੈ। ਤੇ ਟੋਟਲ ਇਹਦੇ ਵਿੱਚ ਆਪਾਂ ਜੇ ਕਹੀਏ ਵੀ ਐਸਟੀਮੇਟਡ ਜਿਹੜਾ ਹੈਗਾ ਸਾਨੂੰ ਡਾਟਾ ਮਿਲਦਾ ਹੈ, ਚਾਰ ਲੱਖ ਲੋਕਾਂ ਦੀਆਂ ਮੌਤਾਂ ਜਿਹੜੀਆਂ ਨੇ ਹੋ ਚੁੱਕੀਆਂ। ਵੈਸੇ ਅਫੀਸ਼ੀਅਲ ਡਾਟਾ ਵੱਖਰੇ ਵੱਖਰੇ ਵੀ ਹੈਗੇ ਨੇ, ਤੇ ਪੰਦਰਾਂ ਲੱਖ ਲੋਕ ਇਸ ਜੰਗ ਤੋਂ ਪ੍ਰਭਾਵਿਤ ਹੋਏ ਨੇ। ਸੋ ਇਹ ਜਿਹੜੀਆਂ ਮੌਤਾਂ ਨੇ ਆਮ ਲੋਕਾਂ ਦੀਆਂ ਹੋਈਆਂ। ਇਹ ਉਹ ਸਮਾਂ ਨਹੀਂ ਹੈ ਜਦੋਂ ਵਰਲਡ ਵਾਰ ਵਨ ਸੀ ਜਾਂ ਵਰਲਡ ਵਾਰ ਟੂ ਸੀ, ਇਹ ਅੱਜ ਦਾ ਸਮਾਂ ਹੈ। ਮਾਡਰਨ ਯੁੱਗ ਦੇ ਵਿੱਚ ਵੀ ਬੰਦੇ ਮਰ ਰਹੇ ਨੇ ਤੇ ਵੱਡੀਆਂ ਪਾਵਰਸ ਤਮਾਸ਼ਾ ਦੇਖ ਰਹੀਆਂ। ਪਹਿਲਾਂ ਜਿਹੜਾ ਹੈ ਕਹਿ ਦਿੱਤਾ ਜਾਂਦਾ ਕਿ ਭਾਈ ਲੜੋ, ਤੇ ਉਸ ਤੋਂ ਬਾਅਦ ਕਿਹਾ ਜਾਂਦਾ ਵੀ ਤੁਹਾਡੇ ਕੋਲ ਕਾਰਡ ਨਹੀਂ ਹੈਗੇ। ਅੱਜ ਅਮਰੀਕਾ ਪੈਰ ਪਿੱਛੇ ਖਿੱਚ ਰਿਹਾ, ਪਰ ਯੂਰਪੀਅਨ ਯੂਨੀਅਨ ਜਿਹੜੀ ਹੈਗੀ ਹੈ ਨਾ ਉਹ ਨਹੀਂ ਚਾਹੁੰਦੀ ਵਾਰ ਰੁਕੇ। ਉਹਦਾ ਕਾਰਨ ਇਹ ਹੈ ਕਿ ਜੇਕਰ ਰਸ਼ੀਆ ਦੇ ਵਿੱਚ ਪੀਸ ਆ ਜਾਂਦਾ ਹੈ, ਰਸ਼ੀਆ ਨੂੰ ਕੋਈ ਵੀ ਕੰਮ ਕਰਨ ਵਾਲਾ ਨਹੀਂ ਹੈਗਾ ਉਹਦੇ ਕੋਲ, ਜੇ ਵਿਹਲਾ ਰਸ਼ੀਆ ਵਾਰ ਤੋਂ, ਤਾਂ ਉਹ ਕੀ ਕਰਦਾ ਹੈ, ਯੂਰਪੀਅਨ ਈਸਟਰਨ ਯੂਰਪੀਅਨ ਜਿਹੜੇ ਮੁਲਕ ਨੇ ਉਹਨਾਂ ਵੱਲ ਵਧਣਾ ਸ਼ੁਰੂ ਕਰ ਦਿੰਦਾ। ਮਤਲਬ ਕਿ ਉਹਨਾਂ ਨੂੰ ਕਹਿੰਦਾ ਵੀ ਤੁਹਾਨੂੰ ਆਪਣੇ ਕਲਾਵੇ ਦੇ ਵਿੱਚ ਲੈਣਾ ਹੈ, ਕਬਜ਼ੇ ਦੇ ਵਾਲੇ ਪਾਸੇ ਨੂੰ ਆ ਜਾਂਦਾ, ਜੋ ਕਿ ਯੂਰਪੀਅਨ ਯੂਨੀਅਨ ਦੇ ਲਈ ਵੀ ਫਿਰ ਖਤਰਾ ਪੈਦਾ ਹੋ ਜਾਂਦਾ। ਇਸ ਕਰਕੇ ਯੂਰਪ ਯੂਨੀਅਨ ਚਾਹੁੰਦੀ ਹੈ ਕਿ ਇਹ ਜਿਹੜਾ ਯੂਕਰੇਨ ਦੇ ਨਾਲ ਵਾਰ ਦੇ ਵਿੱਚ ਫਸਿਆ ਰਵੇ, ਅਮਰੀਕਾ ਮਦਦ ਕਰਦਾ ਰਵੇ, ਅਸੀਂ ਮਦਦ ਕਰਦੇ ਰਹੀਏ, ਤੇ ਇੱਕ ਦਿਨ ਜਿਹੜਾ ਰਸ਼ੀਆ ਨੂੰ ਇੰਨਾ ਕਮਜ਼ੋਰ ਕਰ ਦਈਏ ਕਿ ਉਹ ਯੂਰਪ ਯੂਨੀਅਨ ਦੇ ਵਾਲੇ ਪਾਸੇ ਨੂੰ ਜਿਹੜਾ ਹੈ ਅੱਖ ਚੱਕ ਕੇ ਨਾ ਵੇਖ ਸਕੇ। ਪਰ ਹਾਲਾਤ ਕੁਝ ਹੋਰ ਕਹਿੰਦੇ ਨੇ। ਹੁਣ ਤੁਸੀਂ ਦੇਖੋ ਭਈ ਜੇ ਰਸ਼ੀਅਨ ਮਿਲਟਰੀ ਦੀ ਗੱਲ ਕਰੀਏ ਤਾਂ ਤਿੰਨ ਮਿਲੀਅਨ ਦੇ ਕਰੀਬ ਇਹਨਾਂ ਦੇ ਕੋਲ ਮਿਲਟਰੀ ਹੈਗੀ ਆ।
ਤੇ ਵੱਡੀ ਪਾਵਰ ਵਜੋਂ ਮੰਨਿਆ ਜਾਂਦਾ ਹੈ ਰਸ਼ੀਆ ਨੂੰ, ਕੋਈ ਐਵੇਂ ਮਾੜੀ ਮੋਟੀ ਗੱਲ ਨਹੀਂ ਹੈ। ਤੇ ਜੇ ਹੁਣ ਇਹ ਅਮਰੀਕਾ ਜਾਂ ਨਾਟੋ ਫੌਜਾਂ ਜਾਂ ਹੋਰ ਯੂਰਪੀ ਯੂਨੀਅਨ ਦਾ ਸਾਥ ਯੂਕਰੇਨ ਨੂੰ ਨਹੀਂ ਮਿਲਦਾ ਤਾਂ ਇਹ ਅੱਜ ਵੀ ਜੰਗ ਹਾਰੇ ਆ ਤੇ ਕੱਲ ਵੀ ਹਾਰੇ ਆ। ਸੋ ਇਹਦੇ ਵਿੱਚ ਕੋਈ ਵੀ ਦੋ ਰਾਏ ਨਹੀਂ ਹੈਗੀ ਕਿ ਯੂਕਰੇਨ ਲੰਬਾ ਸਮਾਂ ਜਿਹੜਾ ਹੈ ਉਹ ਸਰਵਾਈਵ ਨਹੀਂ ਕਰ ਸਕੇਗਾ, ਕਿਉਂਕਿ ਕੈਜੂਅਲਟੀਜ਼ ਬਹੁਤ ਹੋ ਰਹੀਆਂ, ਬੜਾ ਘਾਟਾ ਪੈ ਰਿਹਾ। ਉੱਤੋਂ ਅਮਰੀਕਾ ਦਾ ਜਿਹੜਾ ਹੈਗਾ ਜਿਹੜਾ ਪੈਰ ਪਿੱਛੇ ਖਿੱਚ ਲੈਣੇ ਡੋਨਲਡ ਟਰੰਪ ਵੱਲੋਂ, ਸੋ ਉਹਦੇ ਨਾਲ ਵੀ ਬਹੁਤ ਜਿਹੜਾ ਹੈਗਾ ਘਾਟਾ ਪੈਣਾ, ਕਿਉਂਕਿ ਅਮਰੀਕਾ ਨਹੀਂ ਚਾਹੁੰਦਾ ਕਿ ਅਸੀਂ ਆਪਣਾ ਜਿਹੜਾ ਸਾਰਾ ਕੀ ਕਹਿੰਦੇ ਹੁੰਦੇ ਆ ਸਰਮਾਇਆ ਜਿਹੜਾ ਹੈਗਾ ਉਹ ਆਪਾਂ ਇਸ ਜੰਗ ਦੇ ਵਿੱਚ ਝੋਂਕੀ ਜਾਈਏ। ਸੋ ਡੋਨਲਡ ਟਰੰਪ ਵਾਕਿਆ ਚਾਹੁੰਦੇ ਜੰਗ ਬੰਦ ਹੋਵੇ ਤੇ ਅੱਜ ਉਹਨਾਂ ਨੇ ਝਿੜਕ ਮਾਰੀ ਹੈ, ਉਹਨਾਂ ਦੋਨਾਂ ਮੁਲਕਾਂ ਨੂੰ ਝਿੜਕ ਮਾਰੀ ਹੈ ਕਿ ਮੈਂ ਬਹੁਤ ਵਾਰ ਤੁਹਾਡੇ ਵਿੱਚ ਪੀਸ ਕਰਵਾ ਕੇ ਦੇਖ ਲਈ ਹੈ, ਪਰ ਤੁਸੀਂ ਸਿਰੇ ਕੰਢੇ ਨਹੀਂ ਲੱਗਦੇ। ਤੇ ਹੁਣ ਜ਼ੈਲੈਂਸਕੀ ਹੋਰੀ ਵੀ ਕਿਹੜਾ ਸਿਰੇ ਕੰਢੇ ਲੱਗਦੇ ਪਏ ਨੇ? ਉਹਨਾਂ ਨੇ ਕਿਹਾ ਕਿ ਅਮਰੀਕਾ ਚਾਹੁੰਦਾ ਕਿ ਜਿਹੜੀ ਸਾਡੀ ਟੈਰੀਟਰੀ ਰਸ਼ੀਆ ਨੇ ਦੱਬ ਲਈ ਹੈ ਉਹਨੂੰ ਅਸੀਂ ਛੱਡ ਦਈਏ, ਤੇ ਮਤਲਬ ਜ਼ੈਲੈਂਸਕੀ ਉਹ ਟੈਰੀਟਰੀ ਵੀ ਨਹੀਂ ਛੱਡਣਾ ਚਾਹੁੰਦਾ ਜਿਹੜੀ ਤਕਰੀਬਨ ਢਾਈ ਸੌ ਸਕੁਅਰ ਮਾਈਲਸ ਜਿਹੜੀ ਹੈ ਨਾ ਰਸ਼ੀਆ ਨੇ ਦੱਬੀ ਹੈ ਹੁਣ ਇਸ ਜੰਗ ਦੇ ਚੱਲਦਿਆਂ, ਉਹ ਛੱਡਣਾ ਨਹੀਂ ਚਾਹੁੰਦਾ। ਸੋ ਜੇ ਉਹ ਛੱਡਦਾ ਨਹੀਂ ਹੈ ਤੇ ਫਿਰ ਇਹ ਜੰਗ ਲੱਗੀ ਰਹਿੰਦੀ ਹੈ। ਉਹ ਕਹਿੰਦੇ ਸਾਡੀ ਸੋਵਰਨਿਟੀ ਦੀ, ਸਾਡੀ ਆਪਣੀ ਧਰਤੀ ਦੀ ਗੱਲ ਹੈ ਕਿ ਆਪਾਂ ਕਿਵੇਂ ਛੱਡ ਦਈਏ। ਉਹ ਆਪਣੀ ਜਗ੍ਹਾ ਸਹੀ ਹੈ, ਕਿਤੇ ਕਿਤੇ ਨਾ ਕਿਤੇ ਅਣਖ ਵੀ ਕੰਮ ਕਰਦੀ ਹੁੰਦੀ ਹੈ, ਪਰ ਰਸ਼ੀਆ ਜਿਹੜਾ ਹੈਗਾ ਉਹ ਵੀ ਪਿੱਛੇ ਹਟਣ ਨੂੰ ਤਿਆਰ ਨਹੀਂ ਹੈ। ਤੇ ਹੁਣ ਯੂਰਪ ਦੇ ਵਿੱਚ ਇੱਕ ਪੀਸ ਟਾਕ ਹੋਣ ਜਾ ਰਹੀ ਹੈ ਜਿਹਨੂੰ ਟਰੰਪ ਹੋਰੀ ਜਿਹੜੇ ਨੇ ਉਹ ਸੰਬੋਧਨ ਕਰਨਗੇ ਆਉਂਦੇ ਦਿਨਾਂ ਦੇ ਵਿੱਚ। ਸੋ ਇਹ ਹੋ ਸਕਦਾ ਉਹਦੇ ਵਿੱਚ ਜੰਗਬੰਦੀ ਹੋ ਜਾਵੇ, ਜੇ ਹੋ ਜਾਂਦੀ ਹੈ ਤੇ ਚਲੋ ਸੁੱਖ ਦਾ ਸਾਹ ਲੈਂਦਾ ਆਲਾ ਦੁਆਲਾ ਵੀ ਤੇ ਆਮ ਲੋਕ ਜਿਨ੍ਹਾਂ ਦੀਆਂ ਕੈਜੂਅਲਟੀਜ਼ ਹੋ ਰਹੀਆਂ। ਪਰ ਜੇ ਨਹੀਂ ਹੁੰਦਾ, ਇਹ ਵਾਧਾ ਅੱਗੇ, ਤੇ ਫਿਰ ਵਾਕਈ ਜਿੱਦਾਂ ਡੋਨਲਡ ਟਰੰਪ ਹੋਰਾਂ ਨੇ ਕਿਹਾ ਕਿ ਤੀਸਰੀ ਵਿਸ਼ਵ ਜੰਗ ਵਾਲੇ ਪਾਸੇ ਨੂੰ ਵੱਧ ਸਕਦੇ ਆ। ਉਹਦਾ ਕਾਰਨ ਇਹ ਹੈ ਕਿਉਂਕਿ ਇੱਕ ਪੱਲੜਾ ਜਿਹੜਾ ਰਸ਼ੀਆ ਵਾਲਾ ਇੱਕ ਪਾਸਾ, ਉਹਦੇ ਵਿੱਚ ਨਾਰਥ ਕੋਰੀਆ ਆ ਗਿਆ, ਈਰਾਨ ਵਰਗੇ ਮੁਲਕ ਆ ਗਏ ਜਾਂ ਹੋਰ ਉਹਨਾਂ ਦੇ ਜਿਹੜੇ ਸਾਥੀ ਨੇ, ਚਾਈਨਾ ਹੋ ਗਿਆ। ਸੋ ਇੱਕ ਪਾਸਾ ਫਿਰ ਆ ਜਾਂਦਾ ਹੈ ਯੂਕਰੇਨ ਵਾਲਾ। ਨਾ ਚਾਹੁੰਦਿਆਂ ਹੋਇਆਂ ਵੀ ਅਮਰੀਕਾ ਨੂੰ ਜਿਹੜਾ ਹੈ ਇਸ ਜੰਗ ਵਿੱਚ ਸਿੱਧੇ ਤੌਰ ਤੇ ਕੁੱਦਣਾ ਪਊਗਾ। ਯੂਰਪੀਅਨ ਯੂਨੀਅਨ ਜਿਹੜੀ ਹੈ ਆਲਰੇਡੀ ਤੁਹਾਨੂੰ ਤੁਹਾਨੂੰ ਯਾਦ ਹੋਣਾ ਕਿ ਅਸੀਂ ਪਿਛਲੇ ਪ੍ਰੋਗਰਾਮਾਂ 'ਚ ਗੱਲ ਕਰ ਚੁੱਕੇ ਹਾਂ ਕਿ ਫਰਾਂਸ ਵਰਗੇ ਮੁਲਕਾਂ ਨੇ ਇਹ ਗੱਲ ਕਹੀ ਹੋਈ ਹੈ ਕਿ ਉਹਨਾਂ ਨੇ ਆਪਣੇ ਹਸਪਤਾਲਾਂ ਨੂੰ ਇਹ ਆਦੇਸ਼ ਦਿੱਤੇ ਹੋਏ ਆ ਕਿ ਵੀਹ ਸੌ ਛੱਬੀ ਦੇ ਵਿੱਚ ਜਿਹੜਾ ਜੰਗ ਦੇ ਲਈ ਤਿਆਰ ਰਹਿਣ, ਤੁਹਾਡੇ ਕੋਲ ਬਹੁਤ ਸਾਰੇ ਜ਼ਖਮੀ ਫੌਜੀ ਆ ਸਕਦੇ ਨੇ ਤੇ ਉਹਨਾਂ ਲਈ ਪ੍ਰਪੇਅਰ ਕਰੋ। ਉਸ ਤੋਂ ਬਾਅਦ ਜਰਮਨ ਦੇ ਵਿੱਚ ਕੀ ਹੋਇਆ, ਹੁਣ ਨਵੀਂ ਇੱਕ ਚੇਂਜਸ ਆ ਰਹੀ ਹੈ, ਉੱਥੇ ਜ਼ੈਨ ਜ਼ੀ ਦੇ ਵਾਸਤੇ ਜਿਹੜਾ ਹੈ ਮਿਲਟਰੀ ਦੇ ਵਿੱਚ ਜਾਣਾ ਲਾਜ਼ਮੀ ਕੀਤਾ ਜਾ ਰਿਹਾ, ਜਿਹਨੂੰ ਲੈ ਕੇ ਜਰਮਨ ਦੇ ਵਿੱਚ ਵਿਰੋਧ ਪ੍ਰਦਰਸ਼ਨ ਵੀ ਹੋ ਰਿਹਾ। ਜਿਹੜੀ ਯੰਗ ਜਨਰੇਸ਼ਨ ਆ ਵੀ ਅਸੀਂ ਨਹੀਂ ਜਾਣਾ, ਉਹ ਇੱਕ ਇਦਾਂ ਦਾ ਰੂਲ ਬਣਾਉਣਾ ਚਾਹੁੰਦੇ ਨੇ ਕਿ ਹਰ ਕੋਈ ਜਿਹੜਾ ਅਠਾਰਾਂ ਸਾਲ ਦਾ ਬੱਚਾ ਹੁੰਦਾ ਉਹ ਇੱਕ ਵਾਰੀ ਮਿਲਟਰੀ ਦੇ ਵਿੱਚ ਇੱਕ ਸਾਲ ਜ਼ਰੂਰ ਲਾਏਗਾ। ਪਰ ਜਿਹੜਾ ਯੰਗ ਜਨਰੇਸ਼ਨ ਹੈਗੀ ਹੈ, ਜ਼ੈਨ ਜੀ ਹੈ, ਉਹ ਚਾਹੁੰਦੀ ਹੈ ਵੀ ਅਸੀਂ ਇਹ ਕੰਮ 'ਚ ਨਹੀਂ ਪੈਣਾ, ਅਸੀਂ ਹੋਰ ਆਪਣੇ ਕਾਰੋਬਾਰ ਕਰਨੇ ਆ। ਉਹ ਕਹਿੰਦੇ ਵੀ ਇਹ ਤੁਹਾਡੇ ਜਿਹੜੇ ਤੁਸੀਂ ਐਲੀਟ ਹੋ, ਇਹ ਤੁਹਾਡੀ ਲੜਾਈ ਹੈਗੀ ਹੈ, ਤੁਸੀਂ ਬੰਦੇ ਮਰਵਾਉਂਦੇ ਹੋ, ਸਾਡਾ ਇਹਦੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ। ਸੋ ਹੁਣ ਵਾਕਿਆ ਗੱਲ ਤੇ ਸਹੀ ਹੈ, ਜ਼ੈਨ ਜ਼ੀ ਕਿਤੇ ਨਾ ਕਿਤੇ ਸਹੀ ਸੋਚਦੀ ਹੈ ਵੀ ਭਾਈ ਜੰਗਾਂ ਜਿਹੜੀਆਂ ਲੱਗਦੀਆਂ ਨੇ ਉਹ ਐਲੀਟ ਵਰਗ ਦੇ ਉਹਦੇ ਵਿੱਚ ਆਪਣੇ ਜਿਹੜੇ ਹੈ ਫਾਇਦੇ ਨੁਕਸਾਨ ਹੁੰਦੇ ਨੇ, ਕਿਉਂਕਿ ਹੁਣ ਤੁਸੀਂ ਜਿਵੇਂ ਮੈਂ ਤੁਹਾਨੂੰ ਦੱਸੀ ਹੈ ਗੱਲ ਕਿ ਇਹ ਜੰਗ ਕਿੱਦਾਂ ਸ਼ੁਰੂ ਕੀਤੀ ਗਈ ਹੈ ਨਾ। ਪੋਲੀਟੀਕਲ ਏਜੰਡਾ ਹੀ ਨੇ ਨਾ ਇਹਦੇ ਪਿੱਛੇ, ਨਹੀਂ ਤੇ ਜੰਗ ਨਹੀਂ ਸੀ ਲੱਗਣੀ। ਸੋ ਇਹ ਪੋਲੀਟੀਕਲ ਏਜੰਡਿਆਂ ਦੇ ਪਿੱਛੇ ਜਿਹੜਾ ਐਲੀਟ ਵਰਗ ਹੈਗਾ, ਉਹ ਜੰਗ ਲਾ ਦਿੰਦਾ ਤੇ ਆਪਣੇ ਘਰਾਂ ਦੇ ਵਿੱਚ, ਆਪਣੇ ਮਹਿਲਾਂ ਦੇ ਵਿੱਚ ਆਰਾਮ ਦੇ ਨਾਲ ਬੈਠੇ ਰਹਿੰਦੇ ਆ, ਮਰਦੇ ਆਮ ਲੋਕ ਹੈ। ਸੋ ਜਰਮਨ ਦੇ ਵਿੱਚ ਆਹ ਤਬਦੀਲੀ ਜਿਹੜੀ ਆਈ ਹੈ, ਸੋ ਕਿਤੇ ਨਾ ਕਿਤੇ ਉਹੀ ਗੱਲ ਮੈਂ ਕਰ ਰਿਹਾ ਸੀ ਕਿ ਜੇ ਨਹੀਂ ਤੇ ਦੋ ਪੱਲੜੇ ਇਹ ਬਣ ਗਏ ਤੇ ਉਸ ਤੋਂ ਬਾਅਦ ਇਹ ਜੰਗ ਜਿਹੜੀ ਹੈਗੀ ਆ ਉਹ ਵਰਲਡ ਵਾਰ ਥ੍ਰੀ ਯਾਨੀ ਕਿ ਜੰਗ ਤੀਜੀ ਦੇ ਵਿੱਚ ਜਿਹੜੀ ਹੈ ਉਹ ਬਦਲ ਸਕਦੀ ਹੈ। ਸੋ ਇਸ ਕਰਕੇ ਪੀਸ ਹੋਣਾ ਬੜਾ ਜ਼ਰੂਰੀ ਹੈ ਦੋਨਾਂ ਮੁਲਕਾਂ ਦੇ ਵਿੱਚ। ਪੁਤਿਨ ਨੇ ਕਿਹਾ ਕਿ ਮੈਂ ਯੂਰਪ ਤੇ ਹਮਲਾ ਨਹੀਂ ਕਰਨਾ ਚਾਹੁੰਦਾ, ਪਰ ਉਹਨੇ ਨਾਲ ਇਹ ਗੱਲ ਕਹੀ ਸੀ ਵੀ ਜੇ ਯੂਰਪ ਮੇਰੇ ਨਾਲ ਪੰਗਾ ਲੈਂਦਾ ਹੈ, ਯੂਰਪ ਮੇਰੇ ਉੱਤੇ ਵਾਰ ਕਰਦਾ ਹੈ, ਤੇ ਫਿਰ ਯੂਰਪ ਦਾ ਐਸਾ ਹਾਲ ਹੋਏਗਾ ਕਿ ਉਸ ਤੋਂ ਬਾਅਦ ਪੀਸ ਟਾਕ ਕਰਨ ਵਾਲਾ ਕੋਈ ਵੀ ਨਹੀਂ ਬਚੇਗਾ। ਸੋ ਇਹ ਵੀ ਵਾਰਨਿੰਗ ਜਿਹੜੀ ਹੈਗੀ ਆ ਉਹਨੇ ਦਿੱਤੀ ਹੈ। ਸੋ ਇਹ ਸਾਰੀਆਂ ਗੱਲਾਂ ਨੂੰ ਦੇਖਦਿਆਂ ਹੋਇਆਂ ਹੀ ਸ਼ੰਕਾ ਜਿਹੜਾ ਇਹ ਲੱਗਦਾ, ਸਾਡਾ ਅੰਦਾਜ਼ਾ ਹੈਗਾ ਕਿ ਇਹ ਬੰਦ ਹੋ ਜਾਣੀ ਚਾਹੀਦੀ ਹੈ, ਅਦਰਵਾਈਜ਼ ਵਰਲਡ ਵਾਰ ਥ੍ਰੀ ਦਾ ਰੂਪ ਧਾਰਨ ਕਰ ਲੂਗੀ ਇਹ ਜੰਗ ਜਿਹੜੀ ਹੈਗੀ ਆ। ਜੀ ਧੰਨਵਾਦ ਤੁਹਾਡਾ ਜੀ।